ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਬਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ ਹੈ ਜੀ, ਪਹਿਲਾਂ ਆਪਾਂ ਨੇ ਜਿਹੜਾ ਪਹਿਲਾ ਲੜ ਹੈ ਉਸ ਨੂੰ ਉਸ ਬਾਲ ਚੰਗੀ ਤਰ੍ਹਾਂ ਵਲ ਪਾ ਕੇ ਇੱਕ ਜਗ੍ਹਾ ਇਕੱਠਾ ਕਰਕੇ ਇਕੱਠੇ ਕਰਕੇ ਚੰਗੀ ਤਰ੍ਹਾਂ ਵਲ ਪਾ ਕੇ ਕੇ ਚੰਗੀ ਤਰ੍ਹਾਂ ਵਲ ਪਾ ਲੈਣੇ ਹੈ ਜੀ। ਹੈ ਨਾ ਜੀ, ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ ਹੈ ਚੰਗੀ ਤਰ੍ਹਾਂ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਨੇ ਦੂਸਰਾ ਲੜ ਲਗਾਉਣਾ ਹੈ ਜੀ, ਪਿੱਛੋਂ ਪਹਿਲਾਂ ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਬੰਦ ਪਾਸਾ ਉੱਪਰ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਵਲ ਇਕੱਠੇ ਕਰਕੇ, ਚੰਗੀ ਤਰ੍ਹਾਂ ਇਕੱਠੇ ਕਰਕੇ ਚੰਗੀ ਤਰ੍ਹਾਂ ਪਿੱਛੋਂ ਖੋਲ੍ਹ ਕੇ ਵਲ ਪਾ ਕੇ ਚੰਗੀ ਤਰ੍ਹਾਂ ਲਗਾ ਦੇਣਾ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਸਬਸਕ੍ਰਾਈਬ ਵੀ ਕਰ ਲਿਓ, ਤਾਂ ਕਿ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਇੱਕ ਵੀਡੀਓ ਹੋਰ ਹੋਰ ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆ ਸਕੀਏ ਲੈ ਆ ਸਕੀਏ। ਜਿਹੜਾ ਹੁਣ ਆਪਾਂ ਨੇ ਤੀਸਰਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਬੰਦ ਪਾਸਾ ਉੱਪਰ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਵਲਾਂ ਨੂੰ ਇਕੱਠੇ ਕਰਕੇ ਚੰਗੀ ਤਰ੍ਹਾਂ ਵਲਾਂ ਨੂੰ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਬਾ ਆਪਣੇ ਕੋਲ ਬਾਜ ਹੋਵੇਗਾ, ਉਸ ਦੀ ਮਦਦ ਨਾਲ ਆਪਾਂ ਨੇ ਆਪਾਂ ਨੇ ਲੜ ਸੈੱਟ ਕਰ ਲੈਣਾ ਹੈ ਜੀ। ਵਲ ਵਲ ਸੈੱਟ ਕਰ ਲੈਣੇ ਹਨ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਚੌਥਾ ਲੜ ਲਗਾਉਣਾ ਹੈ ਜੀ, ਉਹਨਾਂ ਹੈ ਬੰਦ ਪਾਸਾ ਉੱਪਰ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਵਲ ਪਾ ਕੇ ਚੰਗੀ ਤਰ੍ਹਾਂ ਵਲ ਇਕੱਠੇ ਕਰਕੇ ਲਗਾ ਦੇਣਾ ਹੈ ਜੀ।
ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਹੋਣਗੇ ਉਸ ਨੂੰ ਆਪਾਂ ਨੇ ਬਾਜ ਦੀ ਮਦਦ ਨਾਲ ਸੈੱਟ ਕਰ ਲੈਣੇ ਹਨ ਜੀ। ਹੁਣ ਜਿਹੜਾ ਉਸ ਤੋਂ ਬਾਅਦ ਆਪਾਂ ਨੇ ਉੱਪਰੋਂ ਚੰਗੀ ਤਰ੍ਹਾਂ ਜਿਹੜੇ ਲੜ ਹੋਣਗੇ ਆਪਣੇ, ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਅਤੇ ਆਪਾਂ ਨੇ ਆਪਾਂ ਨੇ ਜਿਹੜੇ ਚੰਗੀ ਤਰ੍ਹਾਂ ਵਾਲ ਸੈੱਟ ਕਰ ਲੈਣੇ ਹੁਣ ਜੀ। ਜਿਹੜਾ ਜੀ ਹੁਣ ਆਪਾਂ ਨੇ ਪੰਜਵਾਂ ਲੜ ਲਗਾਉਣਾ ਹੈ, ਉਸ ਨੂੰ ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਪਰ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਉੱਪਰੋਂ ਸੈੱਟ ਕਰਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ ਜੀ। ਤੁਸੀਂ ਵਲ ਪਾ ਕੇ ਵੀ ਲਗਾ ਸਕਦੇ ਹੋ, ਅਸੀਂ ਸਾਫ਼ ਲੜ ਲਗਾਇਆ ਹੈ ਜੀ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਲੜ ਮੋੜ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਸਫਾਈ ਦੇ ਵਿੱਚ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਉੱਪਰਲੇ ਲੜ ਹੋਣਗੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਬਾਲ ਦੀ ਮਦਦ ਨਾਲ ਆਪਣੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ ਜੀ। ਕਰ ਲੈਣਾ ਜੀ। ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਵੀ ਵਾਲ ਸੈੱਟ ਕਰ ਲੈਣੇ ਹਨ ਜੀ। ਚੰਗੀ ਤਰ੍ਹਾਂ ਵਾਲ ਸੈੱਟ ਕਰ ਸੈੱਟ ਸੈੱਟ ਕਰ ਲੈਣੇ ਹਨ ਵਾਲ ਪੱਗ ਪੈਨ ਦੀ ਮਦਦ ਨਾਲ। ਫਿਰ ਉਸ ਚੰਗੀ ਤਰ੍ਹਾਂ ਵਾਲ ਸੈੱਟ ਕਰ ਲਏ ਕਰਕੇ ਵਾਲ ਸੈੱਟ ਕਰ ਲੈਂਦੇ ਹਾਂ ਜੀ। ਜਿਹੜਾ ਹੁਣ ਆਪਾਂ ਨੇ ਆਖਰੀ ਲੜ ਲਗਾਉਣਾ ਹੈ ਸੀ ਹੈ ਜੀ, ਉਸ ਨੂੰ ਤੋਂ ਪਹਿਲਾਂ ਆਪਾਂ ਨੇ ਜਿਹੜੇ ਆਪਣੇ ਉੱਪਰਲੇ ਲੜ ਹੋਣਗੇ ਉਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਜੀ। ਹੁਣ ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ ਹੈ ਜੀ, ਆਪਾਂ ਨੇ ਨੌ ਜਿਹੜੀ ਨੋਕ ਹੋ ਗਈ ਨੋਕ ਹੋਵੇਗੀ ਆਪਣੀ ਨੱਕ ਦੀ ਸੇਧ 'ਚ ਨੱਕ ਦੀ ਸੇਧ 'ਚ ਆਪਾਂ ਨੇ ਪੱਗ ਪੈਨ ਲਗਾ ਲੈਣਾ ਹੈ ਜੀ।
ਆਪਾਂ ਨੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਲੜ ਲਗਾ ਛੇਵਾਂ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਇੱਕ ਪਾਸਾ ਥੱਲੇ ਰੱਖ ਕੇ ਦੂਜਾ ਪਾਸਾ ਉੱਪਰ ਰੱਖ ਕੇ ਚੰਗੀ ਤਰ੍ਹਾਂ ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਪਿੱਛੇ ਤੱਕ ਜਿਹੜਾ ਆਪਣਾ ਕਲਗੀ ਲੜ ਹੋਵੇਗਾ ਆਪਾਂ ਨੇ ਸਾਫ਼ ਕਰ ਦੇਣਾ ਹੈ ਜੀ। ਜਿਹੜਾ ਹੁਣ ਆਪਾਂ ਨੇ ਕਲਗੀ ਲੜ ਲਗਾਉਣਾ ਹੈ, ਉਸ ਨੂੰ ਪੱਗ ਪੈਨ ਦੇ ਥੱਲੇ ਰੱਖ ਕੇ ਮੋੜ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਲਗਾ ਦੇਣਾ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਸਿਰ ਢੱਕਣਾ, ਜਿਹੜਾ ਆਪਾਂ ਨੇ ਪਹਿਲਾਂ ਲੜ ਲਗਾਇਆ ਸੀ, ਉਸ ਨੂੰ ਖਿੱਚ ਕੇ ਆਪਾਂ ਨੇ ਖੋਲ੍ਹ ਕੇ ਚੰਗੀ ਤਰ੍ਹਾਂ ਸਿਰ ਕਵਰ ਕਰ ਲੈਣਾ ਹੈ ਜੀ। ਜਿਹੜਾ ਆਪਾਂ ਨੇ ਮੂੰਹ 'ਚ ਲੜ ਰੱਖਿਆ ਸੀ ਲੜ ਰੱਖਿਆ ਸੀ ਲੜ ਰੱਖ ਰੱਖਿਆ ਸੀ ਉਸ ਨੂੰ ਚੰਗੀ ਤਰ੍ਹਾਂ ਖਿੱਚ ਕੇ ਸਿਰ ਟੈਟ, ਸਿਰ ਜਿਹੜਾ ਆਪਣਾ ਕਵਰ ਹੋਵੇਗਾ ਉਹ ਕਵਰ ਵੀ ਹੋ ਜਾਏਗਾ, ਨਾਲੇ ਟੈਟ ਵੀ ਹੋਵੇਗਾ। ਜਿਹੜਾ ਹੁਣ ਆਪਾਂ ਨੇ ਮੂੰਹ ਵਾਲਾ ਲੜ ਲਗਾਉਣਾ ਹੈ ਜੀ, ਦੱਬਣਾ ਹੈ ਜੀ, ਪਿੱਛੇ ਇੱਕ ਲੜ ਥੱਲੇ, ਇੱਕ ਲੜ ਰੱਖ ਕੇ ਦੂਜਾ ਲੜ ਉੱਪਰ ਰੱਖ ਕੇ ਪਿੱਛੇ ਦੱਬ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।